ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ ਅਤੇ ਤੁਹਾਨੂੰ ਜਿਸ ਤਰ੍ਹਾਂ ਕਿ ਕੱਲ ਮੈਂ ਪਾਰਲੀਮੈਂਟ ਟਰਮਸ ਦੀ ਇੱਕ ਵੀਡੀਓ ਦਿੱਤੀ ਸੀ, ਜੋ ਕਿ ਬਹੁਤ ਇੰਪੋਰਟੈਂਟ ਵੀਡੀਓ ਸੀ, ਪੇਪਰ ਦੇ ਵਿੱਚ ਉਸ ਦੇ ਵਿੱਚੋਂ ਹੀ ਪੇਪਰ 'ਚ ਕੁਐਸਚਨ ਪੁੱਛੇ ਜਾ ਰਹੇ ਹਨ। ਦੋਸਤੋ, ਜੇਕਰ ਉਹ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖਣਾ, ਕਿਉਂਕਿ mastercadre ਵਾਲਿਆਂ ਲਈ, ਪੀ ਐਸ ਟੈਟ ਵਾਲਿਆਂ ਲਈ, ਸੀ ਟੈਟ, ਈ ਟੀ ਟੀ ਅਤੇ ਅਦਰ ਕੰਪੀਟੀਟਿਵ ਐਗਜ਼ਾਮ, ਭਾਵੇਂ ਉਹ ਸੈਂਟਰ ਦਾ ਹੋਵੇ, ਪੰਜਾਬ ਦਾ ਹੋਵੇ, political ਸਾਇੰਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਦੋਸਤੋ, ਕੱਲ ਆਪਾਂ ਕੁਝ ਟਰਮਸ ਕਰ ਲਈਆਂ ਸਨ ਪਾਰਲੀਮੈਂਟ ਟਰਮਸ, ਬਟ ਅੱਜ ਜੋ ਰਹਿ ਗਈਆਂ ਹਨ ਆਪਾਂ ਉਹਨਾਂ ਨੂੰ ਕਰਾਂਗੇ। ਤਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਹਿ ਦੇਵਾਂ ਕਿ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ ਦੋਸਤੋ, ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਦੇਖਦੇ ਹਾਂ ਆਪਾਂ ਪਹਿਲੀ ਟਰਮ, ਮਤਲਬ ਕਿ ਪਹਿਲੀ ਟਰਮ ਨਹੀਂ, ਪਹਿਲਾਂ ਤਾਂ ਆਪਾਂ ਕਰ ਲਈਆਂ ਹਨ ਜੋ ਕਿ ਪੰਜਾਬੀ ਦੇ ਵਿੱਚ ਕੀਤੀਆਂ ਹਨ ਦੋਸਤੋ। ਪੰਜਾਬੀ ਦੇ ਵਿੱਚ ਆਪਾਂ ਟਰਮ ਕਰ ਲਈਆਂ ਸਨ ਧਿਆਨ ਦਿਵਾਊ ਮਤਾ ਤੱਕ। ਜੋ ਉਸ ਤੋਂ ਅੱਗੇ ਹੈ ਦੋਸਤੋ budget, very very important budget. ਜੋ ਹੋਰ ਗੱਲਾਂ ਹਨ ਤੁਹਾਨੂੰ ਮੈਂ ਉਹ ਵੀ ਦੱਸਾਂਗਾ ਓਰਲੀ। ਪਹਿਲਾਂ ਤਾਂ ਬਜਟ ਦਾ ਪਿਆਰੇ ਦੋਸਤੋ, ਭੈਣੋ, ਭਰਾਵੋ, ਇਹ ਪਤਾ ਹੋਣਾ ਚਾਹੀਦਾ ਕਿ ਇਸ ਦਾ ਆਰਟੀਕਲ ਕਿੰਨਾ ਹੈ। ਇਸ ਦਾ ਆਰਟੀਕਲ ਹੈ ਜੋ ਇੱਕ ਸੌ ਬਾਰਾਂ ਆਰਟੀਕਲ ਹੈ ਇਸ ਦਾ ਦੋਸਤੋ, ਯਾਦ ਰੱਖਣਾ ਹੈ ਇਹ ਬਜਟ ਦਾ ਆਰਟੀਕਲ। ਦੂਜਾ, ਬਜਟ ਦਾ ਜੋ ਸਾਡਾ ਸੰਵਿਧਾਨ ਹੈ, ਕਨਸਟੀਟਿਊਸ਼ਨ ਦੇ ਵਿੱਚ ਜੋ ਨੇਮ ਹੈ ਇਸ ਦੀ ਕੀ ਹੈ, ਗੱਲ ਨਹੀਂ ਹੋਈ, ਨਾਮ ਬਜਟ ਨਾਮ ਸਾਡੇ ਸੰਵਿਧਾਨ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ। ਤਾਂ ਦੋਸਤੋ ਇਹ ਵੀ ਯਾਦ ਰੱਖਣਾ ਹੈ। ਜੇਕਰ ਇਹ ਨਹੀਂ ਲਿਖਿਆ ਤਾਂ ਕੀ ਨਾਮ ਹੈ, ਇਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਦੋਸਤੋ। ਬੜਾ ਇੰਪੋਰਟੈਂਟ ਕੁਐਸਚਨ ਹੈ, ਜਦੋਂ ਆਪਾਂ ਐਮ ਸੀ ਕਿਊ ਕਰਾਂਗੇ ਤੁਹਾਨੂੰ ਉਹ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸਮਝਾਇਆ ਵੀ ਜਾਵੇਗਾ। ਬਟ ਆਹ ਕੁਐਸਚਨ ਹੈ ਆਰਟੀਕਲ ਵਾਲਾ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਦੋਸਤੋ। ਇੱਕ ਸੌ ਬਾਰਾਂ ਆਰਟੀਕਲ ਹੈ ਬਜਟ ਦਾ। ਇਹ ਕਹਿੰਦਾ ਹੈ ਇਹ ਸਰਕਾਰ ਦੀ ਆਮਦਨ ਅਤੇ ਖਰਚ ਦਾ ਬਿਊਰਾ ਹੁੰਦਾ ਹੈ। ਬਜਟ ਸ਼ਬਦ ਦਾ ਸੰਵਿਧਾਨ ਵਿੱਚ ਕਿਤੇ ਵੀ ਜ਼ਿਕਰ ਨਹੀਂ ਕੀਤਾ ਗਿਆ। ਦੋਸਤੋ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਹਾਂ ਕਿ ਬਜਟ ਸ਼ਬਦ ਦਾ ਸੰਵਿਧਾਨ ਵਿੱਚ ਕਿਤੇ ਵੀ ਜ਼ਿਕਰ ਨਹੀਂ ਕੀਤਾ ਗਿਆ। ਬਹੁਤ ਇੰਪੋਰਟੈਂਟ ਹੈ ਦੋਸਤੋ, ਇਹ ਕੀ ਆ, ਬਹੁਤ ਇੰਪੋਰਟੈਂਟ ਲਾਈਨ ਹੈ ਅਤੇ ਇਸੇ ਲਾਈਨ ਤੋਂ ਕੁਐਸਚਨ ਪੁੱਛੇਗਾ ਕਿ ਇਹਨਾਂ ਵਿੱਚੋਂ ਕਿਸ ਦਾ ਸੰਵਿਧਾਨ ਵਿੱਚ ਜ਼ਿਕਰ ਨਹੀਂ ਕੀਤਾ ਗਿਆ, ਤਾਂ ਉੱਥੇ ਬਜਟ ਪਾਇਆ ਹੋਵੇਗਾ। ਦੂਜਾ, mastercadre ਦੇ ਵਿੱਚ ਕੁਐਸਚਨ ਆਇਆ ਸੀ ਕਿ ਬਜਟ ਦਾ ਆਰਟੀਕਲ ਕਿੰਨਾ ਹੈ ਜਾਂ ਕਿੰਨੇ ਆਰਟੀਕਲ ਵਿੱਚ ਬਜਟ ਦੀ ਗੱਲ ਕੀਤੀ ਗਈ ਹੈ।
ਤਾਂ ਉਹ ਵੀ ਤੁਹਾਨੂੰ ਦੱਸ ਦਿੱਤਾ ਕਿ ਆਰਟੀਕਲ ਇੱਕ ਸੌ ਬਾਰਾਂ ਹੈ। ਤਾਂ ਦੋਸਤੋ, ਬਜਟ ਦਾ ਜੋ ਨਾਮ ਹੈ financial annual annual financial statement ਹੈ ਇਸ ਦਾ ਨਾਮ ਹੈ ਦੋਸਤੋ। ਤਾਂ ਇਹ ਬਜਟ ਦਾ ਨਾਮ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੈ ਦੋਸਤੋ, ਵੈਸੇ ਤਾਂ ਤੁਹਾਨੂੰ ਪਤਾ ਹੀ ਹੋਵੇਗਾ। ਆਪਾਂ ਸਲੋ ਸਲੋ ਗੱਲ ਕਰਾਂਗੇ ਕਿਉਂਕਿ ਬੜੀ ਹੀ ਸਮਝਣ ਵਾਲੀ ਗੱਲ ਹੈ ਦੋਸਤੋ। ਬਜਟ ਦਾ ਇੱਕੋ ਇੱਕ ਕੁਐਸਚਨ ਬਣਦਾ ਹੈ, ਆਰਟੀਕਲ ਵਾਲਾ ਅਤੇ ਇੱਕ ਆ ਲਾਈਨ ਵਾਲਾ। ਇਹ ਦੋਨੇ ਕੀ ਹਨ? ਮੋਸਟ ਇੰਪੋਰਟੈਂਟ ਲਾਈਨਾਂ ਹਨ। ਇਹ ਤੁਸੀਂ ਚੰਗੀ ਤਰ੍ਹਾਂ ਨਾਲ ਕਰਕੇ ਜਾਣਾ, ਪੇਪਰ ਦੇ ਵਿੱਚ ਇਹੀ ਲਾਈਨ ਪੁੱਛੀ ਜਾਵੇਗੀ। ਦੂਜੀ ਗੱਲ ਹੈ, ਜੋ ਨੈਕਸਟ ਟਰਮ ਹੈ ਉਹ ਹੈ ਲਟਕਦੀ ਹੋਈ ਸੰਸਦ। ਲਟਕਦੀ ਹੋਈ ਸੰਸਦ ਮਤਲਬ ਕੀ ਹੈ? ਨਾ ਤਾਂ ਭਾਈ ਉਹਦੀ ਸਰਕਾਰ ਬਣੀ, ਨਾ ਉਹਦੀ ਸਰਕਾਰ ਬਣੀ, ਮਤਲਬ ਕਿ ਦੋ ਪਾਰਟੀਆਂ ਸਨ, ਕਿਸੇ ਦੀ ਸਰਕਾਰ ਨਹੀਂ ਬਣੀ, ਤਾਂ ਉਹ ਕੀ ਆ? ਲਟਕਦੀ ਸੰਸਦ ਹੋ ਗਈ ਵੀ ਕਿਸੇ ਦੀ ਸਰਕਾਰ ਨਹੀਂ ਬਣੀ। ਇਹ ਸਥਿਤੀ ਉਦੋਂ ਪੈਦਾ ਹੁੰਦੀ ਹੈ ਜਦੋਂ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਪ੍ਰਾਪਤ ਨਹੀਂ ਹੁੰਦਾ। ਫੋਰ ਐਗਜ਼ਾਮਪਲ, ਪੰਜ ਸੌ ਤਰਤਾਲੀ ਕੀ ਹਨ ਸਾਡੇ ਸੀਟਾਂ ਹਨ ਅਤੇ ਇਸ ਦਾ ਹਾਫ ਹੈ ਦੋ ਸੌ ਦੋ ਸੌ ਇਕਹੱਤਰ ਬਹੱਤਰ ਸੀਟਾਂ ਹੀ ਲਾ ਲੈਂਦੇ ਹਾਂ। ਦੋ ਸੌ ਬਹੱਤਰ ਸੀਟਾਂ ਜੇਕਰ ਇੱਕ ਪਾਰਟੀ ਲੈ ਜਾਂਦੀ ਹੈ, ਮਤਲਬ ਕਿ ਦੋ ਸੌ ਬਹੱਤਰ ਵਾਲਾ ਨਹੀਂ, ਫਿਰ ਤਾਂ ਮੈਚ ਡਰਾ ਹੋ ਜਾਵੇਗਾ। ਦੋ ਸੌ ਤਿਹੱਤਰ ਸੀਟਾਂ ਲੈ ਕੇ ਜਾਵੇਗੀ ਤਾਂ ਉਸਦੀ ਕੀ ਹੈ? ਸਰਕਾਰ ਬਣੇਗੀ, ਪਲੱਸ ਇੱਕ ਕੀ ਹੈ ਉਸ ਨੂੰ ਚਾਹੀਦਾ ਹੈ। ਜੇਕਰ ਦੋਸਤੋ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਕੀ ਹੈ? ਲਟਕਦੀ ਹੋਈ ਸੰਸਦ ਹੁੰਦੀ ਹੈ। ਉਹ ਯਾਦ ਰੱਖਣਾ, ਇਹ ਟਰਮ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਲਟਕਦੀ ਹੋਈ ਸੰਸਦ। ਨੈਕਸਟ ਕਹਿੰਦਾ ਹੈ ਜੀ ਅਧਿਆਦੇਸ਼, ਵੈਰੀ ਵੈਰੀ ਇੰਪੋਰਟੈਂਟ। ਦੋਸਤੋ, ਤੁਹਾਨੂੰ ਮੈਂ ਇਸ ਬਾਰੇ ਦੱਸਾਂਗਾ ਜੋ ਕਿ ਕੁਐਸਚਨ ਬਣਦੇ ਹਨ ਅਧਿਆਦੇਸ਼ ਦੇ, ਮਤਲਬ ਕੀ ਹੈ? ਇਸ ਦਾ ਇੰਗਲਿਸ਼ ਹੈ ਆਰਡੀਨੈਂਸ। ਹੁਣ ਆਰਡੀਨੈਂਸ ਤੋਂ ਤੁਹਾਨੂੰ ਕੀ ਹੈ ਪਤਾ ਲੱਗ ਗਿਆ ਹੋਵੇਗਾ। ਇੱਕ ਤਾਂ ਸਰ ਜੀ ਆਰਟੀਕਲ ਇੱਕ ਸੌ ਤੇਈ ਹੁੰਦਾ ਹੈ ਅਤੇ ਇੱਕ ਹੁੰਦਾ ਹੈ ਦੋ ਸੌ ਤੇਰਾਂ। ਦੋ ਆਰਟੀਕਲ ਹਨ, ਤੁਹਾਨੂੰ ਮੈਂ ਵਿਦ ਟ੍ਰਿਕ ਦੱਸਾਂਗਾ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤਾਂ ਜੋ ਇਸ ਤਰ੍ਹਾਂ ਦੀਆਂ ਟ੍ਰਿਕਸ ਤੁਹਾਨੂੰ ਮਿਲਦੀਆਂ ਰਹਿਣ ਅਤੇ ਜੋ ਇਹ ਕੰਟੈਂਟ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲਾ ਹੈ ਤੁਹਾਡੇ ਲਈ, ਕਿਉਂਕਿ ਪੇਪਰ ਦੇ ਵਿੱਚ ਇਹੀ ਚੀਜ਼ਾਂ ਪੁੱਛੀਆਂ ਜਾਂਦੀਆਂ। ਪਹਿਲਾਂ ਆਪਾਂ ਦੇਖ ਲੈਂਦੇ ਹਾਂ ਆਰਡੀਨੈਂਸ ਹੁੰਦਾ ਕੀ, ਅਧਿਆਦੇਸ਼ ਹੁੰਦਾ ਕੀ ਹੈ। ਇਹ ਕਿਸੇ ਕਾਨੂੰਨ ਸੰਬੰਧੀ ਰਾਜ ਦਾ ਇੱਕ ਪੱਤਰ ਹੁੰਦਾ ਹੈ, ਮਤਲਬ ਕਿ ਕੋਈ ਐਕਟ ਬਣਿਆ ਹੁੰਦਾ ਹੈ ਜਿਸ ਨੂੰ ਅਜੇ ਤੱਕ ਸੰਵਿਧਾਨ ਵਿੱਚ ਮਾਨਤਾ ਪ੍ਰਾਪਤ ਨਹੀਂ ਹੋਈ।
ਮਤਲਬ ਦੋਸਤੋ, ਹੁਣ ਹੁੰਦਾ ਤਾਂ ਇੱਕ ਕਾਨੂੰਨੀ ਸੰਬੰਧੀ ਇੱਕ ਪੱਤਰ ਹੁੰਦਾ ਹੈ ਅਧਿਆਦੇਸ਼, ਬਟ ਇਹ ਕਦੋਂ ਹੁੰਦਾ ਹੈ, ਆਰਡੀਨੈਂਸ ਕਦੋਂ ਪੇਸ਼ ਕੀਤਾ ਜਾਂਦਾ ਦੋਸਤੋ? ਜਦੋਂ B M W ਨਹੀਂ ਆਉਂਦੀ, ਗੱਡੀ ਨਹੀਂ ਆਉਂਦੀ, ਮਤਲਬ ਕੀ ਹੈ, ਜਦੋਂ ਬਜਟ ਸੈਸ਼ਨ, ਮੌਨਸੂਨ ਸੈਸ਼ਨ ਤੇ ਵਿੰਟਰ ਸੈਸ਼ਨ ਆਪਦੇ ਕੀ ਹੈ ਛੁੱਟੀਆਂ ਤੇ ਹੁੰਦਾ, ਉਹ ਸੈਸ਼ਨ ਨਹੀਂ ਹੁੰਦਾ, ਤਾਂ ਉਦੋਂ ਇਮੀਡੀਏਟਲੀ ਪ੍ਰੈਜ਼ੀਡੈਂਟ ਨੂੰ ਜਾਂ ਗਵਰਨਰ ਨੂੰ ਕੋਈ ਐਕਟ ਬਣਾਇਆ ਬਣਾਉਣਾ ਪੈਂਦਾ ਹੈ, ਉਸ ਨੂੰ ਕਹਿੰਦੇ ਹਨ ਆਰਡੀਨੈਂਸ। ਹੁਣ ਦੇਖੋ ਦੋਸਤੋ, ਆਰਟੀਕਲ ਜੋ ਹੈ ਇੱਕ ਸੌ ਤੀਹ ਹੈ, ਇਹ ਤਾਂ ਪੀਟੀ ਲਿਖਾਂਗਾ, ਪੀਟੀ ਮਤਲਬ ਕੀ ਹੈ? ਪ੍ਰੈਜ਼ੀਡੈਂਟ। ਇਸ ਨੂੰ ਤਾਂ ਇੱਕ ਸੌ ਅੱਠ ਇੱਕ ਸੌ ਤੇਈ ਦੇ ਵਿੱਚ ਪ੍ਰੈਜ਼ੀਡੈਂਟ ਪੇਸ਼ ਕਰੇਗਾ ਅਤੇ ਦੋ ਸੌ ਤੇਰਾਂ ਦੇ ਵਿੱਚ ਕਰੇਗਾ ਗਵਰਨਰ। ਹੁਣ ਦੋਸਤੋ, ਇੱਥੇ ਆਪਾਂ ਟ੍ਰਿਕ ਦੇਖਦੇ ਹਾਂ। ਟ੍ਰਿਕ ਹੈ ਜੋ ਕਿ ਪ੍ਰੈਜ਼ੀਡੈਂਟ ਦੀ ਹੈ ਦੋਸਤੋ। ਹੁਣ ਦੇਖੋ, ਜੇਕਰ ਆਪਾਂ ਗੱਲ ਕੀਤੀ ਜਾਵੇ ਕਿ ਸਭ ਤੋਂ ਵੱਡਾ ਹੈ ਜੋ ਐਗਜ਼ੀਕਿਊਟਿਵ ਹੈ ਸਾਡਾ, ਕੌਣ ਹੈ? ਪ੍ਰੈਜ਼ੀਡੈਂਟ ਹੈ। ਸਭ ਤੋਂ ਪਹਿਲਾ ਨਾਗਰਿਕ ਹੈ ਦੇਸ਼ ਦਾ। ਇਹ ਬੜੀ ਵਾਰ ਕੁਐਸਚਨ ਆਇਆ ਹੈ, ਦੇਸ਼ ਦਾ ਪਹਿਲਾ ਨਾਗਰਿਕ ਕੌਣ ਹੈ? ਪ੍ਰੈਜ਼ੀਡੈਂਟ ਹੈ। ਪ੍ਰੈਜ਼ੀਡੈਂਟ ਨੂੰ ਸਰ ਜੀ ਅਸੀਂ ਲਿਖ ਲਿਆ, ਇਸ ਤਰ੍ਹਾਂ ਲਿਖ ਲਿਆ। ਹੁਣ ਦੋ ਹੀ ਜਾਣੇ ਹਨ, ਇੱਕ ਗਵਰਨਰ ਹੈ ਤੇ ਇੱਕ ਕੀ ਹੈ? ਪ੍ਰੈਜ਼ੀਡੈਂਟ ਹੈ। ਹੁਣ ਜੇਕਰ ਪਹਿਲੇ ਨੰਬਰ ਤੇ ਪ੍ਰੈਜ਼ੀਡੈਂਟ ਆ ਗਿਆ ਤਾਂ ਦੂਜੇ ਨੰਬਰ ਤੇ ਕੌਣ ਆਵੇਗਾ? ਗਵਰਨਰ ਆਵੇਗਾ। ਤੇ ਤੀਜੇ ਨੰਬਰ ਤੇ ਤਾਂ ਕੀ ਹੋ ਜਾਵੇਗਾ? ਲੋਕ ਸਭਾ, ਰਾਜ ਸਭਾ ਇਹ ਆਉਂਦੇ ਹਨ। ਮਤਲਬ ਕੀ ਹੈ, ਸਾਡੇ ਜੋ ਆਰਡੀਨੈਂਸ ਹੈ ਸੈਂਟਰ ਦੇ ਵਿੱਚ ਪਹਿਲਾਂ ਪਹਿਲਾ ਬੰਦਾ ਆਵੇਗਾ, ਫਿਰ ਦੂਜਾ ਨਾਗਰਿਕ ਕੌਣ ਹੈ? ਗਵਰਨਰ ਹੈ, ਅਤੇ ਬਾਅਦ ਚੋਂ ਲੋਕ ਸਭਾ ਤੇ ਰਾਜ ਸਭਾ, ਮਤਲਬ ਕੀ ਆ, ਆਪਾਂ ਆ ਗਏ। ਜੇਕਰ ਇਹੀ ਸਟੇਟ ਦੀ ਗੱਲ ਕੀਤੀ ਜਾਵੇ ਤਾਂ ਸਟੇਟ ਦੇ ਵਿੱਚ ਪਹਿਲਾਂ ਕੌਣ ਹੁੰਦਾ ਹੈ ਦੋਸਤੋ? ਗਵਰਨਰ ਹੁੰਦਾ ਹੈ ਅਤੇ ਰਾਸ਼ਟਰਪਤੀ ਇੱਥੇ ਕੀ ਹੋ ਜਾਂਦਾ ਹੈ? ਪਿੱਛੇ ਹੋ ਜਾਂਦਾ ਹੈ। ਤੇ ਤਿੰਨ ਨੰਬਰ ਤਾਂ ਇੱਥੇ ਕੀ ਹੈ? ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ ਹੁੰਦੀ ਹੈ। ਮਤਲਬ ਕੀ ਹੈ, ਦੋ ਸੌ ਤੇਰਾਂ ਆਰਟੀਕਲ ਹੋਵੇਗਾ ਸਟੇਟ ਦੇ ਵਿੱਚ ਆਰਡੀਨੈਂਸ ਪੇਸ਼ ਕਰਨ ਦੇ ਲਈ। ਦੋਸਤੋ, ਇਹ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਇਸ ਤਰ੍ਹਾਂ ਦੀਆਂ ਟ੍ਰਿਕਸ ਤੁਹਾਨੂੰ ਵਿੱਚ ਵਿੱਚ ਮਿਲਦੀਆਂ ਰਹਿਣਗੀਆਂ, ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨਗੀਆਂ ਪੇਪਰ ਦੇ ਵਿੱਚ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇਕਰ ਇਸ ਤਰ੍ਹਾਂ ਦੀਆਂ ਟ੍ਰਿਕਸ ਹੀ ਨਹੀਂ, ਤੁਸੀਂ ਆਪਦੇ ਪੇਪਰ ਦੇ ਲਈ ਟੂ ਬੀ ਪੁਆਇੰਟ ਹੀ ਜੋ ਹੈ ਚੀਜ਼ ਸੁਣਨੀ ਚਾਹੁੰਦੇ ਹੋ, ਕੋਈ ਫਾਲਤੂ ਕੰਟੈਂਟ ਇੱਥੇ ਲੈ ਕੇ ਹੀ ਨਹੀਂ ਆਇਆ। ਤਾਂ ਦੋਸਤੋ, ਇਹ ਵੀ ਇੰਪੋਰਟੈਂਟ ਹੈ, ਇਹ ਵੀ ਇੰਪੋਰਟੈਂਟ ਹੈ। ਅਧਿਆਦੇਸ਼ ਪੇਸ਼ ਕਦੋਂ ਕੀਤਾ ਜਾਂਦਾ ਹੈ? ਜਦੋਂ ਬੀ ਐਮ ਡਬਲਯੂ ਸੰਸਦ ਵਿੱਚ ਨਹੀਂ ਆਉਂਦੀ, ਮਤਲਬ ਕੀ ਹੈ, ਤਿੰਨਾਂ ਸੈਸ਼ਨਾਂ ਦੇ ਵਿੱਚੋਂ ਕੋਈ ਵੀ ਸੈਸ਼ਨ ਜੇਕਰ ਉਹ ਪ੍ਰੈਜ਼ੈਂਟ ਨਹੀਂ ਹੁੰਦਾ, ਜਦੋਂ ਲੋਕ ਸਭਾ ਤੇ ਰਾਜ ਸਭਾ ਪ੍ਰੈਜ਼ੈਂਟ ਨਹੀਂ ਹੁੰਦੀ ਤੇ ਪ੍ਰੈਜ਼ੀਡੈਂਟ ਨੂੰ ਇੱਕ ਕਾਨੂੰਨ ਬਣਾਉਣਾ ਪੈਂਦਾ ਹੈ, ਐਕਟ ਬਣਾਉਣਾ ਪੈਂਦਾ ਹੈ, ਉਸ ਨੂੰ ਅਧਿਆਦੇਸ਼ ਕਿਹਾ ਜਾਂਦਾ ਹੈ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ ਦੋਸਤੋ। ਅਤੇ ਇਹ ਜੋ ਆਰਡੀਨੈਂਸ ਹੈ, ਇਹ ਸਾਡਾ ਕੋਈ ਵੀ ਚੀਜ਼ ਹੈ, ਸਿਕਸ ਮੰਥ ਕੀ ਹੈ ਇੰਪਲੀਮੈਂਟ ਹੁੰਦੀ ਹੈ, ਉਸ ਤੋਂ ਮਗਰੋਂ ਕੀ ਹੈ ਆਟੋਮੈਟਿਕ ਇਹ ਡਿਸਕੁਆਲੀਫਾਈ, ਸੌਰੀ, ਆਟੋਮੈਟਿਕ ਇਹ ਹਟ ਜਾਂਦਾ ਹੈ। ਅਤੇ ਜੇਕਰ ਇਸ ਨੂੰ ਕੀ ਹੈ ਸੰਸਦ ਚਾਹਵੇ ਕਿ ਅਸੀਂ ਇੱਕ ਪਰਮਾਨੈਂਟ ਐਕਟ ਬਣਾਉਣਾ ਹੈ, ਤਾਂ ਉੱਥੇ ਕੀ ਹੈ ਛੇ ਵੀਕ ਛੇ ਵੀਕ ਕੀ ਹੈ ਲੱਗ ਜਾਂਦੇ, ਮਤਲਬ ਕੀ ਹੈ ਸਾਢੇ ਸੱਤ ਮਹੀਨੇ ਕੀ ਹੈ ਲੱਗ ਜਾਂਦੇ ਹਨ। ਤਾਂ ਦੋਸਤੋ, ਇਹ ਵੀ ਯਾਦ ਰੱਖਣਾ ਹੈ ਕਿ ਰਾਸ਼ਟਰਪਤੀ ਆਰਡੀਨੈਂਸ ਕਿੰਨੇ ਚਿਰ ਲਈ ਜਾਂ ਗਵਰਨਰ ਕਿੰਨੇ ਸਮੇਂ ਲਈ ਜਾਰੀ ਕਰਦਾ ਹੈ? ਛੇ ਮਹੀਨਿਆਂ ਲਈ। ਅਤੇ ਜੇਕਰ ਇਸ ਨੂੰ ਐਕਟ ਬਣਾਉਣਾ ਹੋਵੇ ਪਰਮਾਨੈਂਟ, ਸੰਸਦ ਬਣਾਉਂਦੀ ਹੈ, ਤਾਂ ਛੇ ਹਫ਼ਤੇ, ਮਤਲਬ ਕੀ ਹੈ ਜੇਕਰ ਉਹ ਵਧਾ ਦਿੰਦੇ, ਸਾਢੇ ਸੱਤ ਮਹੀਨਿਆਂ ਦੇ ਵਿੱਚ ਕੀ ਹੈ ਇਹ ਐਕਟ ਬਣ ਜਾਂਦਾ ਹੈ। ਨੈਕਸਟ ਗੱਲ ਕਰਦੇ ਹਾਂ ਦੋਸਤੋ, ਵਿਸ਼ੇਸ਼ ਅਧਿਕਾਰਾਂ ਦਾ ਹਨਨ ਪ੍ਰਸਤਾਵ। ਹਨਨ ਮਤਲਬ ਕੀ ਹੈ? ਉਲੰਘਣਾ ਹੋ ਗਈ ਸਾਡੇ ਮੇਨ ਅਧਿਕਾਰਾਂ, ਜਿਸ ਤਰ੍ਹਾਂ ਕਿ ਫੰਡਾਮੈਂਟਲ ਰਾਈਟਸ ਹਨ, ਵਿਸ਼ੇਸ਼ ਅਧਿਕਾਰ, ਉਹਨਾਂ ਦਾ ਕੀ ਹੈ ਉਲੰਘਣਾ ਹੋਈ ਹੈ, ਤਾਂ ਕੀ ਹੁੰਦਾ ਹੈ? ਅਸੀਂ ਸੁਪਰੀਮ ਕੋਰਟ ਜਾਂਦੇ ਹਾਂ, ਹਾਈ ਕੋਰਟ ਜਾਂਦੇ ਹਾਂ। ਉਸੇ ਤਰ੍ਹਾਂ ਸੰਸਦ ਦੇ ਵਿੱਚ ਹੈ। ਇਹ ਪ੍ਰਸਤਾਵ ਕਿਸੇ ਮੈਂਬਰ ਦੁਆਰਾ ਲਿਆਂਦਾ ਜਾ ਸਕਦਾ ਹੈ ਜੇਕਰ ਉਸ ਨੂੰ ਲੱਗੇ ਕਿ ਕਿਸੇ ਮੰਤਰੀ ਨੂੰ ਆਪਣੇ ਵਿਸ਼ੇਸ਼ ਅਧਿਕਾਰਾਂ ਦਾ ਹਨਨ ਕੀਤਾ ਹੈ, ਉਲੰਘਣ ਕੀਤਾ ਹੈ, ਤਾਂ ਉਦੋਂ ਲਿਆਂਦਾ ਜਾਂਦਾ ਹੈ। ਦੋਸਤੋ, ਬਸ ਤੁਸੀਂ ਇਹ ਯਾਦ ਰੱਖਣਾ ਹੈ ਕਿ ਉਸਦੇ ਫੰਡਾਮੈਂਟਲ ਰਾਈਟ ਜਦੋਂ ਕੀ ਹੈ ਉਸਦਾ ਅਪਮਾਨ ਹੁੰਦਾ ਹੈ, ਹਨਨ ਹੁੰਦਾ ਹੈ, ਤਾਂ ਉਦੋਂ ਹੀ ਕੀ ਹੈ ਇਹ ਲਿਆਂਦਾ ਜਾਂਦਾ ਹੈ ਵਿਸ਼ੇਸ਼ ਅਧਿਕਾਰਾਂ ਦਾ ਹਨਨ ਪ੍ਰਸਤਾਵ। ਇਹ ਟਰਮ ਯਾਦ ਰੱਖਣੀ ਹੈ। ਨੈਕਸਟ ਹੈ ਦੋਸਤੋ ਵਹੀਪ। ਇਹ ਬੜਾ ਇੰਪੋਰਟੈਂਟ ਹੈ। ਵਹੀਪ, ਵਹੀਪ ਹੈ ਜੋ ਟਰਮ ਹੈ ਦੋਸਤੋ, ਇਹ ਯੂਜ਼ ਕੀਤੀ ਜਾਂਦੀ ਹੈ ਵਹੀਪ। ਤਾਂ ਕਿਸੇ ਰਾਜਨੀਤਿਕ ਪਾਰਟੀ ਦੁਆਰਾ ਜਾਰੀ ਕੀਤਾ ਗਿਆ ਅਧਿਕਾਰਤ ਬਿਆਨ ਹੁੰਦਾ ਹੈ। ਜਦੋਂ ਵੀ ਰਾਜਨੀਤਿਕ ਪਾਰਟੀ ਦੁਆਰਾ ਕੀ ਹੈ, ਇੱਕ ਬੁਲਾਰਾ ਹੁੰਦਾ ਹੈ, ਅਧਿਕਾਰਤ ਬਿਆਨ ਹੁੰਦਾ ਹੈ। ਰਾਜਨੀਤਿਕ ਪਾਰਟੀ ਦੁਆਰਾ ਹਰੇਕ ਪਾਰਟੀ ਆਪਦਾ ਵਹੀਪ ਚੁਣਦੀ ਹੈ, ਮਤਲਬ ਚੰਗਾ ਬੁਲਾਰਾ ਹੁੰਦਾ ਹੈ, ਜਿਸ ਵਿੱਚ ਪਾਰਟੀ ਦੇ ਮੈਂਬਰਾਂ ਨੂੰ ਅਨੁਸ਼ਾਸਨ ਵਿੱਚ ਰਹਿਣ ਲਈ ਕਿਹਾ ਜਾਂਦਾ ਹੈ। ਵਹੀਪ ਦਾ ਕੰਮ ਹੀ ਇਹ ਹੁੰਦਾ ਹੈ ਕਿ ਉਹ ਠੰਡੇ ਮਤੇ ਵਾਲਾ ਹੋਵੇ ਅਤੇ ਚੰਗਾ ਬੁਲਾਰਾ ਹੋਵੇ। ਤਾਂ ਵਹੀਪ ਹੁੰਦਾ ਹੈ ਜੋ ਅਨੁਸ਼ਾਸਨ ਵਿੱਚ ਰਹਿਣ ਲਈ ਉਸ ਨੂੰ ਕਿਹਾ ਜਾਂਦਾ ਹੈ, ਤਾਂ ਇਸ ਨੂੰ ਕੀ ਕਹਿੰਦੇ ਹਨ? ਟਰਮ ਨੂੰ ਵਹੀਪ ਕਹਿੰਦੇ ਹਨ। ਨੈਕਸਟ ਟਰਮ ਹੈ ਜੀ ਨਿਆਇਕ ਪੁਨਰ ਨਿਰੀਖਣ, ਜੁਡੀਸ਼ੀਅਲ ਰਿਵਿਊ ਆ ਗਿਆ ਜੀ। ਨਿਆਇਕ ਪੁਨਰ ਨਿਰੀਖਣ ਨਿਆਂਪਾਲਿਕਾ ਦੁਆਰਾ ਕਿਸੇ ਕਾਨੂੰਨ ਦੀ ਵੈਧਤਾ ਨੂੰ ਪਰਖਣ ਨੂੰ ਨਿਆਇਕ ਪੁਨਰ ਨਿਰੀਖਣ ਆਖਦੇ ਹਨ। ਦੋਸਤੋ, ਜਿਸ ਤਰ੍ਹਾਂ ਕਿ ਸਾਨੂੰ ਪਤਾ ਹੈ, ਆਪਾਂ ਇੱਥੇ ਗੱਲ ਕਰ ਲੈਂਦੇ ਹਾਂ ਕਿ ਇੱਕ ਤਾਂ ਸਾਡੀ ਹੈ ਲੈਜਿਸਲੇਟਿਵ, ਇੱਕ ਹੈ ਐਗਜ਼ੀਕਿਊਟਿਵ ਅਤੇ ਇੱਕ ਹੈ ਸਾਡੀ ਜੁਡੀਸ਼ਰੀ। ਇਹ ਤਿੰਨ ਸਿਸਟਮ ਚੱਲਦੇ ਹਨ। ਲੈਜਿਸਲੇਟਿਵ ਜਿੱਥੇ ਕਾਨੂੰਨ ਬਣਦਾ ਹੈ, ਜਿੱਥੇ ਕਾਨੂੰਨ ਲਾਗੂ ਹੁੰਦਾ ਹੈ, ਐਗਜ਼ੀਕਿਊਟਿਵ ਅਤੇ ਜੁਡੀਸ਼ਰੀ ਕੀ ਕਰਦੀ ਹੈ? ਇਹਨਾਂ ਦੋਨਾਂ 'ਤੇ, ਮਤਲਬ ਕਿ ਇਹ ਦੋਨੇ ਇਕੱਠੇ ਹਨ, ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਇਕੱਠੇ ਹਨ। ਬਟ ਕੀ ਹੈ, ਸੁਪਰੀਮ ਕੋਰਟ ਆ ਜਾਂਦੀ ਹੈ ਜੁਡੀਸ਼ਰੀ ਵਿੱਚ, ਹਾਈ ਕੋਰਟ ਵੀ ਆ ਜਾਂਦੀ ਹੈ ਜੁਡੀਸ਼ਰੀ ਵਿੱਚ। ਇਹ ਬੱਤੀ ਆਰਟੀਕਲ ਅਤੇ ਇਹ ਕੀ ਹੈ, ਦੋ ਸੌ ਛੱਬੀ ਆਰਟੀਕਲ ਵਿੱਚ ਕੀ ਹੈ, ਅਸੀਂ ਰਿਟ ਲਗਾ ਸਕਦੇ ਹਾਂ। ਪੰਜ ਰਿਟਾਂ ਹੁੰਦੀਆਂ ਹਨ। ਕਿਹੜੀਆਂ ਕਿਹੜੀਆਂ ਦੋਸਤੋ, ਇਹ ਤੁਹਾਨੂੰ ਅੱਗੇ ਵੀਡੀਓ ਆਵੇਗੀ, ਉਸ ਵਿੱਚ ਦੱਸਿਆ ਜਾਵੇਗਾ। ਬਟ ਇਹ ਕੀ ਹੈ, ਵੱਖਰੀ ਹੁੰਦੀ ਹੈ, ਇਸ ਕਰਕੇ ਇਸ ਨੂੰ ਇੰਡੀਪੈਂਡੈਂਟ ਕਿਹਾ ਜਾਂਦਾ ਹੈ। ਤਾਂ ਇਹ ਇਹਨਾਂ ਦੋਨਾਂ ਤੋਂ ਸਪਸ਼ਟੀਕਰਨ ਮੰਗਦੀ ਹੈ। ਜੇਕਰ ਇਹਨਾਂ ਦੋਨਾਂ ਦੁਆਰਾ ਕੋਈ ਕਾਨੂੰਨ ਪਾਸ ਤਾਂ ਕਰ ਦਿੱਤਾ ਜਾਂਦਾ ਹੈ, ਬਟ ਲੋਕਾਂ ਨੂੰ ਪਸੰਦ ਨਹੀਂ ਆਉਂਦਾ, ਤਾਂ ਉਹ ਰਿਟ ਲਾਵੇਗਾ ਹਾਈ ਕੋਰਟ 'ਚ ਜਾਂ ਸੁਪਰੀਮ ਕੋਰਟ 'ਚ। ਤਾਂ ਜੁਡੀਸ਼ਰੀ ਕੀ ਕਰਦੀ ਹੈ? ਇਹਨਾਂ ਤੋਂ ਕੀ ਹੈ, ਸਪਸ਼ਟੀਕਰਨ ਮੰਗਦੀ ਹੈ ਕਿ ਇਹ ਗਲਤ ਹੈ, ਤਾਂ ਇਸ ਨੂੰ ਕੀ ਹੈ, ਰੱਦ ਕੀਤਾ ਜਾਂਦਾ ਹੈ। ਤਾਂ ਇਹ ਕੀ ਹੈ, ਜੁਡੀਸ਼ਰੀ ਇੱਥੋਂ ਇਹ ਚੀਜ਼ ਕਹਿ ਸਕਦੀ ਹੈ। ਬਟ ਇੱਥੇ ਕਹਿ ਰਿਹਾ ਨਿਆਇਕ ਪੁਨਰ ਨਿਰੀਖਣ, ਨਿਆਂਪਾਲਿਕਾ ਦੁਆਰਾ ਕਿਸੇ ਕਾਨੂੰਨ ਦੀ ਵੈਧਤਾ ਨੂੰ ਪਰਖਣ ਨੂੰ ਨਿਆਇਕ ਪੁਨਰ ਨਿਰੀਖਣ ਆਖਦੇ ਹਨ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਜੁਡੀਸ਼ੀਅਲ ਰਿਵਿਊ ਲੈ ਲਿਆ। ਇਸ ਦਾ ਅਰਥ ਹੈ, ਦੇਖੋ ਥੱਲੇ ਲਿਖਿਆ ਹੋਇਆ ਅਰਥ ਕੀ ਹੈ, ਸੰਵਿਧਾਨ ਕੀ ਹੈ ਸਾਡਾ ਸਰਵ ਉੱਚ ਹੈ।
ਅਤੇ ਜੋ ਵੀ ਕਾਨੂੰਨ ਸੰਵਿਧਾਨ ਦੇ ਵਿਰੋਧ ਵਿੱਚ, ਮਤਲਬ ਕੋਈ ਵੀ ਕਾਨੂੰਨ ਬਣਾਉਂਦੇ ਆ, ਲੋਕ ਹੀ ਨਹੀਂ ਪਸੰਦ ਕਰਦੇ ਉਸ ਨੂੰ, ਮਤਲਬ ਕਿ ਇਹ ਸੰਵਿਧਾਨ ਦੇ ਉਲਟ ਹੈ, ਸੰਵਿਧਾਨ ਦੇ ਵਿਰੋਧ ਵਿੱਚ ਹੈ, ਉਸ ਨੂੰ ਨਿਆਂਇਕ ਪੁਨਰ ਨਿਰੀਖਣ ਦੁਆਰਾ ਖੋਖਲਾ ਕਰਾਰ ਦਿੱਤਾ ਜਾਂਦਾ ਹੈ। ਅਤੇ ਸਰ ਜੀ, ਕੌਣ ਦਿੰਦਾ ਹੈ ਇਸ ਨੂੰ? ਜਾਂ ਤਾਂ ਸਰ ਜੀ ਸੁਪਰੀਮ ਕੋਰਟ ਤੇ ਜਾਂ ਹਾਈ ਕੋਰਟ, ਇਹਨਾਂ ਨੂੰ ਖੋਖਲਾ ਕਰਾਰ ਦਿੱਤਾ ਜਾਂਦਾ, ਕਿਉਂਕਿ ਸਾਡੇ ਜੋ ਹਨ ਫੰਡਾਮੈਂਟਲ ਰਾਈਟਸ ਹਨ, ਉਹਨਾਂ ਨੂੰ ਕੀ ਹੈ, ਉਹਨਾਂ ਦਾ ਅਪਮਾਨ ਹੁੰਦਾ ਹੈ। ਅਤੇ ਕੀ ਹੈ, ਜਦੋਂ ਉਹਨਾਂ ਦਾ ਅਪਮਾਨ ਹੋਵੇ ਤਾਂ ਰਿਟ ਲੱਗ ਜਾਂਦੀ ਹੈ। ਪੰਜ ਰਿਟਾਂ ਹਨ ਜੋ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਪੰਜ ਰਿਟਾਂ ਲੱਗਦੀਆਂ ਹਨ, ਆਰਟੀਕਲ ਬੱਤੀ ਅਤੇ ਆਰਟੀਕਲ ਦੋ ਸੌ ਛੱਬੀ। ਦੋਸਤੋ, ਇਹ ਜੋ ਐਕਸਟਰਾ ਇਨਫੋਰਮੇਸ਼ਨ ਦੱਸ ਰਿਹਾ ਹਾਂ, ਇਹ ਵੀ ਕੀ ਆ, ਪੇਪਰ ਦੇ ਵਿੱਚ ਸਿੱਧੇ ਸਿੱਧੇ ਸਵਾਲ ਬਣਦੇ ਹਨ, ਤਾਂ ਵੈਰੀ ਵੈਰੀ ਇੰਪੋਰਟੈਂਟ ਹੈ ਦੋਸਤੋ, ਇਹਨਾਂ ਨੂੰ ਇਗਨੋਰ ਨਾ ਕਰਿਆ ਕਰੋ। ਨੈਕਸਟ ਹੈ ਜੀ ਸਾਂਝਾ ਅਧਿਵੇਸ਼ਨ, ਮਤਲਬ ਕੀ ਹੈ? Joint sitting. Joint sitting ਹੈ ਜੋ ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਇਸ ਦਾ ਆਰਟੀਕਲ ਆਰਟੀਕਲ ਹੈ ਜੋ ਇਸ ਦਾ ਇੱਕ ਸੌ ਅੱਠ ਹੈ, ਇਹ ਯਾਦ ਰੱਖਣਾ ਹੈ ਤੁਸੀਂ। ਇੱਕ ਸੌ ਅੱਠ ਆਰਟੀਕਲ ਦੇ ਵਿੱਚ ਜੁਆਇੰਟ ਸਿਟਿੰਗ ਹੁੰਦੀ ਹੈ। ਇਹ ਹੁੰਦੀ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਨੂੰ ਕਾਲ ਕੌਣ ਕਰਦਾ ਹੈ, ਕੌਣ ਬੁਲਾਉਂਦਾ ਹੈ ਇਸ ਨੂੰ। ਇਸ ਨੂੰ ਪ੍ਰੈਜ਼ੀਡੈਂਟ ਸਰ ਜੀ ਬੁਲਾਉਂਦਾ ਹੈ। ਸਿੱਧਾ ਕੁਐਸਚਨ ਪੁੱਛਦਾ ਹੈ ਕਿ ਜੁਆਇੰਟ ਸਿਟਿੰਗ ਨੂੰ ਕੌਣ ਬੁਲਾਉਂਦਾ ਹੈ, ਅਤੇ ਜੇਕਰ ਚੇਅਰ ਕਰਦਾ ਹੈ, ਮਤਲਬ ਕਿ ਇਹ ਕੌਣ ਪ੍ਰਧਾਨਗੀ ਕਰਦਾ ਹੈ, ਤਾਂ ਉਹ ਹੁੰਦਾ ਹੈ ਜੀ ਸਪੀਕਰ। ਉਹ ਸਪੀਕਰ ਹੁੰਦਾ ਹੈ ਅਤੇ ਬੁਲਾਉਂਦਾ ਕੌਣ ਹੈ? ਪ੍ਰੈਜ਼ੀਡੈਂਟ ਬੁਲਾਉਂਦਾ ਹੈ। ਕਦੋਂ ਹੁੰਦੀ ਹੈ? ਜਦੋਂ ਕੋਈ ਵੀ ਬਿੱਲ ਛੇ ਮੰਥ ਤੱਕ ਅੜਕਿਆ ਰਹਿੰਦਾ ਹੈ, ਮਤਲਬ ਕਿ ਇਹ ਲੋਕ ਸਭਾ ਅਤੇ ਰਾਜ ਸਭਾ ਇੱਧਰੋਂ ਇੱਧਰ ਨੂੰ ਗਿਆ, ਇੱਧਰੋਂ ਇੱਧਰ ਨੂੰ ਗਿਆ, ਕਰਦੇ ਕਰਦੇ ਛੇ ਮਹੀਨੇ ਹੋ ਜਾਂਦੇ ਹਨ, ਤਾਂ ਜੋ ਬਿੱਲ ਹੁੰਦਾ ਹੈ ਉਹ ਕੀ ਆ, ਡੈਡਲੋਕ ਹੋ ਜਾਂਦਾ ਹੈ ਛੇ ਮਹੀਨਿਆਂ ਦੇ ਵਿੱਚ, ਤਾਂ ਕੀ ਹੋ ਜਾਂਦਾ ਹੈ? ਸਾਂਝਾ ਅਧਿਵੇਸ਼ਨ ਬੁਲਾਇਆ ਜਾਂਦਾ ਹੈ। ਤਾਂ I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਦੋਸਤੋ, ਜੋ ਪੇਪਰ 'ਚ ਪੁੱਛਿਆ ਜਾਂਦਾ ਹੈ ਉਹੀ ਚੀਜ਼ਾਂ ਦੱਸੀਆਂ। ਸਭ ਤੋਂ ਪਹਿਲਾਂ ਤਾਂ ਇਸ ਦਾ ਆਰਟੀਕਲ ਹੈ ਇੱਕ ਸੌ ਸਰ ਜੀ ਅੱਠ ਆਰਟੀਕਲ ਹੈ। ਇਹ ਦੇਖਦੇ ਕੀ ਕਹਿੰਦਾ, ਇਹ ਕਿਸੇ ਮਾਮਲੇ ਉੱਤੇ ਦੋਵਾਂ ਸਦਨਾਂ ਵਿੱਚ ਹੋਏ ਮਤਭੇਦ ਹੋਣ ਤੇ ਬੁਲਾਇਆ ਜਾਂਦਾ ਹੈ। ਮਤਲਬ ਕੀ ਹੈ, ਛੇ ਮਹੀਨਿਆਂ ਤੱਕ, ਜਦੋਂ ਛੇ ਮੰਥ ਤੱਕ ਕੀ ਹੈ, ਰਾਜ ਸਭਾ ਅਤੇ ਲੋਕ ਸਭਾ ਦੇ ਵਿੱਚ ਬਿੱਲ ਭੱਜਿਆ ਫਿਰਦਾ ਹੈ, ਬਟ ਕੀ ਹੋ ਜਾਂਦਾ, ਡੈੱਡਲੋਕ ਹੋ ਜਾਂਦਾ ਹੈ। ਉਸ ਤੋਂ ਬਾਅਦ ਜੁਆਇੰਟ ਸਿਟਿੰਗ ਬੁਲਾਈ ਜਾਂਦੀ ਹੈ। ਜੁਆਇੰਟ ਸਿਟਿੰਗ ਨੂੰ ਬੁਲਾਉਂਦਾ ਹੈ ਜੋ ਰਾਸ਼ਟਰਪਤੀ ਬੁਲਾਉਂਦਾ ਹੈ ਅਤੇ ਪ੍ਰਧਾਨਗੀ ਜੋ ਕਰਦਾ ਹੈ ਉਹ ਕਰਦਾ ਹੈ ਸਪੀਕਰ। ਯਾਦ ਰੱਖਣਾ ਹੈ ਦੋਸਤੋ। ਇਹ ਇਹ ਦੋਸਤੋ ਟਰਮਸ ਇਸ ਲਈ ਸਭ ਤੋਂ ਪਹਿਲਾਂ ਕਰਵਾ ਰਿਹਾ ਹਾਂ ਕਿਉਂਕਿ ਜੋ ਐਮਪੀ ਦੇ ਇਲੈਕਸ਼ਨ ਹੋ ਰਹੇ ਹਨ, ਤਾਂ ਜਿਹੜੇ ਅੱਗੇ ਐਗਜ਼ਾਮ ਆਉਣੇ ਹਨ, ਹੁਣ ਆਉਣਗੇ ਦੋਸਤੋ, ਤਾਂ ਉਹਨਾਂ ਵਿੱਚ ਇਹਨਾਂ ਵਿੱਚੋਂ ਸ਼ਿਓਰ ਹੈ ਕੁਐਸਚਨ ਪੁੱਛਿਆ ਜਾਵੇਗਾ। ਤਾਂ ਅੱਗੇ ਕਹਿੰਦਾ ਹੈ ਚੋਣ ਖੇਤਰ, ਮਤਲਬ ਕੀ ਹੈ ਕਨਸਟੀਚੁਐਂਸੀ। ਇਹ ਇੱਕ ਅਜਿਹਾ ਖੇਤਰ ਹੁੰਦਾ ਹੈ ਜਿਸ ਦੇ ਵੋਟਰ ਇੱਕ ਪ੍ਰਤੀਨਿਧ ਚੁਣਦੇ ਹਨ। ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਵੇਗਾ ਤੇ ਪੇਪਰ ਦੇ ਵਿੱਚ ਪੁੱਛਦਾ ਵੀ ਬਹੁਤ ਘੱਟ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ ਹੈ। ਬਸ ਸਾਂਝਾ ਅਧਿਵੇਸ਼ਨ, ਜੁਆਇੰਟ ਸਿਟਿੰਗ ਹੋ ਗਿਆ, ਨਿਆਇਕ ਪੁਨਰ ਨਿਰੀਖਣ ਹੋ ਗਿਆ, ਵੀਪ ਹੋ ਗਿਆ, ਬਜਟ ਹੋ ਗਿਆ, ਆਰਡੀਨੈਂਸ ਹੋ ਗਿਆ ਅਤੇ ਹੋਰ ਜਿਹੜੀਆਂ ਕੱਲ੍ਹ ਟਰਮਸ ਕਰਵਾਈਆਂ ਸਨ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਇਹ ਦੋਸਤੋ। ਕੱਲੀਆਂ mastercadre ਹੀ ਲਈ ਹੀ ਨਹੀਂ, ਇਹ P S TET, C TET ਅਤੇ ਕੰਪੀਟੀਟਿਵ ਐਗਜ਼ਾਮ ਜੋ ਵੀ ਹਨ, ਭਾਵੇਂ ਉਹ ਇੰਡੀਆ ਲੈਵਲ ਦਾ ਹੋਵੇ ਅਤੇ ਭਾਵੇਂ ਉਹ ਕੀ ਹੋਵੇ ਪੰਜਾਬ ਲੈਵਲ ਦਾ, ਤਾਂ ਸਾਰਿਆਂ ਦੇ ਲਈ ਇਹ ਟਰਮ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ, ਕਿਉਂਕਿ political ਸਾਇੰਸ ਦੇ ਵਿੱਚ ਇਹ ਕੁਐਸਚਨ ਇੱਕ ਸੌ ਇੱਕ ਪਰਸੈਂਟ ਆਉਂਦੇ ਹਨ ਦੋਸਤੋ। ਦੋਸਤੋ, ਜੇਕਰ ਇਹ ਇਨਫੋਰਮੇਸ਼ਨ, ਕੰਟੈਂਟ, ਵੀਡੀਓ ਵਧੀਆ ਲੱਗੀ ਤਾਂ ਥੰਬਸ ਅਪ ਕਰ ਦਿਓ, ਲਾਈਕ ਵਾਲਾ ਬਟਨ ਦਬਾ ਦੇਵੋ, ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਹਾਡੀ ਮਰਜ਼ੀ ਹੈ। ਤਾਂ ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅੱਗੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।